ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਕਸਰ ਹੀ ਲੋਕ ਕਹਿੰਦੇ ਨੇ ਕਿ ਗ੍ਰੰਥੀ ਸਿੰਘ ਦੇ ਜਿਹੜੇ ਬੱਚੇ ਨੇ, ਉਹ ਗ੍ਰੰਥੀ ਬਣਨਾ ਨਹੀਂ ਚਾਹੁੰਦੇ ਤੇ ਨਾ ਰਾਗੀ ਅਖੰਡ ਪਾਠੀ ਸਿੰਘ ਨਹੀਂ ਬਣਨਾ ਚਾਹੁੰਦੇ। ਪਰ ਵਾਹਿਗੁਰੂ ਦੀ ਕਿਰਪਾ, ਮੇਰਾ ਵੱਡਾ ਬੇਟਾ ਸੰਦੀਪ ਸਿੰਘ, ਉਹ ਮੇਰੇ ਨਾਲ ਕੀਰਤਨ ਕਰਦਾ ਏ ਤੇ ਛੋਟਾ ਬੇਟਾ ਗੁਰਸ਼ਰਨਦੀਪ ਸਿੰਘ, ਉਹ ਡਾਕਟਰੀ ਸਿੱਖਦਾ ਸੀ ਤੇ ਉਹ ਵੀ ਹੁਣ ਸਾਡੇ ਨਾਲ ਕੀਰਤਨ ਕਰਨ ਲੱਗ ਪਿਆ ਜੀ। ਪਤਾ ਕਿਉਂ? ਕਿਉਂਕਿ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਗੁਰਦੁਆਰਾ ਸਾਹਿਬ ਈਸਾਪੁਰ ਦੀ ਪ੍ਰਬੰਧਕ ਕਮੇਟੀ ਤੇ ਸੰਗਤ ਸਾਨੂੰ ਬਹੁਤ ਜ਼ਿਆਦਾ ਸਤਿਕਾਰ ਮਾਣ ਬਖਸ਼ਦੀ ਆ, ਪਿਆਰੀ ਸਾਧ ਸੰਗਤ ਜੀ। ਤੇ ਗੁਰੂ ਕੀ ਸੰਗਤ ਨੇ, ਈਸਾਪੁਰ ਗੁਰਦੁਆਰਾ ਸਾਹਿਬ ਜੀ ਦੀ ਸੰਗਤ ਨੇ ਛੋਟੇ ਬੇਟੇ ਨੂੰ ਹੀ ਪ੍ਰੇਰਿਤ ਕਰਕੇ ਤੇ ਪ੍ਰਬੰਧਕ ਕਮੇਟੀ ਨੇ ਪ੍ਰੇਰਿਤ ਕੀਤਾ ਕਿ ਛੋਟੇ ਬੇਟੇ ਨੂੰ ਵੀ ਆਪਣੇ ਨਾਲ ਰਲਾਓ, ਉਹ ਵੀ ਤੁਹਾਡੇ ਨਾਲ ਜਥੇ ਦੇ ਵਿੱਚ ਕੀਰਤਨ ਕਰੇ। ਤੇ ਕਹਿੰਦੇ ਕਿ ਮਹਾਰਾਜ ਕਿਰਪਾ ਕਰਨ, ਅਸੀਂ ਤੁਹਾਨੂੰ ਬਾਹਰ ਦੇ ਪੇਪਰ ਮੰਗਾ ਕੇ ਦੇਵਾਂਗੇ, ਬੱਚੇ ਤੁਹਾਡੇ ਵਿਦੇਸ਼ ਵਿੱਚ ਜਾਣ, ਪਰ ਬਾਬਾ ਜੀ ਤੁਸੀਂ ਇੱਥੇ ਰਹੋ। ਤੇ ਇਹ ਸਤਿਗੁਰੂ ਜੀ ਦੀ ਕਿਰਪਾ ਹੈ ਜੀ। ਤੇ ਮੈਂ ਕੋਟਾਨ ਕੋਟ ਸ਼ੁਕਰਾਨਾ ਕਰਦਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਤੇ ਗੁਰੂ ਕੀਆਂ ਸੰਗਤਾਂ ਦਾ ਮੈਂ ਧੰਨਵਾਦ ਕਰਦਾ। ਗੁਰਦੁਆਰਾ ਸਾਹਿਬ ਦੀ ਈਸਾਪੁਰ ਦੀ ਪ੍ਰਬੰਧਕ ਕਮੇਟੀ, ਗੁਰੂ ਕੀ ਸੰਗਤ ਜਿਹੜਾ ਆਪਣੇ ਗ੍ਰੰਥੀ ਸਿੰਘ ਨੂੰ ਬਹੁਤ ਜ਼ਿਆਦਾ ਸਤਿਕਾਰ ਮਾਣ ਬਖਸ਼ ਰਹੀ ਹੈ। ਦਾਸ ਸਮੂਹ ਪ੍ਰਬੰਧਕ ਕਮੇਟੀਆਂ ਨੂੰ ਬੇਨਤੀ ਕਰਦਾ ਹੈ ਕਿ ਉਹ ਈਸਾਪੁਰ ਦੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਕੋਲੋਂ ਤੇ ਸੰਗਤ ਦੇ ਕੋਲੋਂ ਸੇਧ ਲੈਣ ਤੇ ਆਪਣੇ ਗ੍ਰੰਥੀ ਸਿੰਘਾਂ ਦਾ ਵੱਧ ਤੋਂ ਵੱਧ ਸਤਿਕਾਰ ਕਰਿਆ ਕਰੋ। ਪਿਆਰੀ ਸਾਧ ਸੰਗਤ ਜੀ, ਜੋ ਦਾਸ ਦਾ ਬਹੁਤ ਜ਼ਿਆਦਾ ਸਤਿਕਾਰ ਮਾਣ ਹੈ ਗੁਰਦੁਆਰਾ ਸਾਹਿਬ ਈਸਾਪੁਰ ਵਿਖੇ, ਤੇ ਰੋਜ਼ਾਨਾ ਹੀ ਇਹ ਵੀਡੀਓ ਪੈਂਦੀਆਂ ਰਹਿੰਦੀਆਂ ਨੇ ਸੋਸ਼ਲ ਮੀਡੀਆ ਉੱਤੇ ਕਿ ਗ੍ਰੰਥੀ ਸਿੰਘ ਨੂੰ ਕਮੇਟੀਆਂ, ਪ੍ਰਬੰਧਕ ਕਮੇਟੀਆਂ, ਹੈ ਗੱਲ ਸੱਚੀ ਹੈ ਬਿਲਕੁਲ, ਕਲਪਾਉਂਦੀਆਂ ਵੀ ਬੜਾ ਜ਼ਿਆਦਾ ਨੇ ਗ੍ਰੰਥੀ ਸਿੰਘਾਂ ਨੂੰ ਪ੍ਰਬੰਧਕ ਕਮੇਟੀਆਂ ਕਈ। ਪਰ ਵਾਹਿਗੁਰੂ ਦੀ ਕਿਰਪਾ ਜੀ ਸਾਡੇ ਉੱਤੇ ਕਿ ਸਾਨੂੰ ਕੀਰਤਨ ਦੇ ਵਿੱਚ ਵੀ ਇੱਕ ਪ੍ਰਬੰਧਕ ਕਮੇਟੀ ਗੁਰਦੁਆਰਾ ਸਾਹਿਬ ਦੀ ਅੱਗੇ ਵਧਾ ਰਹੀ ਹੈ ਤੇ ਬਹੁਤ ਜ਼ਿਆਦਾ ਸਤਿਕਾਰ ਮਾਣ ਸਾਨੂੰ ਮਿਲ ਰਿਹਾ ਹੈ। ਤੇ ਦਾਸ ਗੁਰਦੁਆਰਾ ਸਾਹਿਬ ਈਸਾਪੁਰ ਵਿਖੇ ਦਿਨ ਬ ਦਿਨ ਰੋਜ਼ਾਨਾ ਹੀ ਆਪਾਂ ਤਰੱਕੀ ਕਰ ਰਹੇ ਹਾਂ। ਤੇ ਵਾਹਿਗੁਰੂ ਰਹਿਮਤ ਕਰਨ, ਸਾਰੇ ਨਗਰ ਤੇ ਸਤਿਗੁਰੂ ਜੀ ਮਿਹਰ ਭਰਿਆ ਹੱਥ ਰੱਖਣ। ਤੇ ਮੈਂ ਸੋਚਿਆ ਸੀ ਕਿ ਆਪਾਂ ਪ੍ਰਬੰਧਕ ਕਮੇਟੀਆਂ ਦੇ ਬਰਖਲਾਫ ਬੜੀਆਂ ਹਜ਼ਾਰਾਂ ਹੀ ਵੀਡੀਓ ਸੋਸ਼ਲ ਮੀਡੀਆ ਤੇ ਪਈਆਂ ਨੇ, ਤੇ ਇਹ ਵੀ ਜਿਹੜੀ ਵੀਡੀਓ ਇੱਕ ਜਿਹੜੀ ਪਾਉਣੀ ਚਾਹੀਦੀ ਹੈ ਕਿ ਦਾਸ ਦਾ ਵੀ ਬੜਾ ਸਤਿਕਾਰ ਮਾਣ ਹੈ ਈਸਾਪੁਰ ਵਿਖੇ, ਪਿਆਰੀ ਸਾਧ ਸੰਗਤ ਜੀ। ਤੇ ਜਿਸ ਕਿਸੇ ਵੀਰ ਨੇ ਸੋਸ਼ਲ ਮੀਡੀਆ ਤੇ ਦਾਸ ਦੇ ਨਾਲ ਵੀ ਬੜੀ ਸੰਗਤ ਜੁੜੀ ਹੈ, ਜਿਸ ਕਿਸੇ ਨੇ ਇੱਥੇ ਆਣ ਕੇ ਦਰਸ਼ਨ ਕਰਨੇ ਹੋਣ ਗੁਰਦੁਆਰਾ ਸਾਹਿਬ ਦੇ, ਤੇ ਉਹ ਜ਼ਰੂਰ ਆਣ ਕੇ ਦਰਸ਼ਨ ਵੀ ਕਰਿਓ ਤੇ ਆਣ ਕੇ ਤੁਸੀਂ ਵੇਖ ਵੀ ਸਕਦੇ ਜੇ। ਤੇ ਵਾਹਿਗੁਰੂ ਸਾਰਿਆਂ ਤੇ ਰਹਿਮਤ ਕਰਨ, ਸਾਰੇ ਵੱਧ ਤੋਂ ਵੱਧ ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।